वखरा लुल मर खेॾण दरि ਈਵ ਤਰ ਸਕਿਆ ਨਹੀਂ ਕਰਿਆ ਠੇੜ ਲੈਣ ਦੇ ਪੁੱਲਾਂ ਨੂੰ ਗੰਧੂ ਆਏ ਨਾ ਕਹਿਰ ਕਮਾਵੀ ਜੇ ਲੋੜ ਹੈ ਮਾਇਆ ਦੀ ਲਾਲ ਮੇਰੇ ਗੋਬਿੰਦ ਤੋਲੇ ਆਵੀ ਮੰਨੇ ਨਾ ਦਾਦੀ ਦੀ ਦਾਦੀ ਦੀ ਮੋਰਿੰਡੇ ਗਿਆ ਗੁੱਸੇ ਨਾਲ ਪਰਿਆ ਠੇੜਣ ਗਿਆਂ ਮਰਾ ਮੈਰੀਓ ਤਰਸ ਕੇ ਆਣੀ ਕਰਿਆ ਠੇਗਣ ਦੀਆਂ ਉਮਰਾਸੀ ਉਮਰਾਸੀ ਮੈਰੀਓ ਤਰਸ ਕੇ ਆਣੀ ਕਰਿਆ ਦੇਖਤੇ ਰਹਿ ਗਈਆਂ ਖੂਆ ਤੋਂ ਪਾਣੀ ਪਰ ਦਿਆਂ ਪਹਿਣਾ ਨੀਰਾਲ ਮਸੂਮਾ ਤੋਂ ਹਾਕਮਾ ਬਦਲਾ ਕਾ ਦਾ ਰਹਿਣਾ ਜਾਪਣ ਕੋਈ ਰੱਬ ਰੂਹਾ ਰੱਬ ਰੂਹਾ ਵੇਖ ਕੇ ਤਪ ਦਾ ਕਾਲ ਜਾ ਠਰਿਆ ਕੇ ਡਣ ਦੀਆਂ ਉਮਰਾਸੀ ਉਮਰਾਸੀ ਮੈਰੀਓ ਤਰਸ ਕੇ ਹੋਣੀ ਕਰਿਆ ਕੇ ਡਣ ਦੀਆਂ ਉਮਰਾਸੀ ਉਮਰਾਸੀ ਮੈਰੀਓ ਤਰਸ ਕੇ ਹੋਣੀ ਕਰਿਆ ਸਦ ਗੋਲ ਵਜੀਦੇ ਨੇ ਤਿੰਨ ਦਿਨ ਲਾਈ ਕਚਰੀ ਟਿੱਖੀ ਦੇਵਾਂ ਦੇ ਲਾਲਚ ਮੈਂ ਸ਼ਾਇਦ ਇਹ ਛੱਡ ਦੇ ਬਣ ਕੇ ਸਿੱਖੀ ਤੱਜ ਜੱਜ ਬਾਜੋਦਿਆਂ ਦਾ ਯੋਦਿਆਂ ਦਾ ਤੁਬਾ ਬਿਨਾ ਜੰਗ ਤੋਂ ਹਰਿਆ ਠੇਡਣ ਦੀਆਂ ਉਮਰਾਸੀ ਉਮਰਾਸੀ ਲੈ ਰਿਓ ਤਰਸ ਕੇ ਆਣੀ ਕਰਿਆ ਠੇਡਣ ਦੀਆਂ ਉਮਰਾਸੀ ਉਮਰਾਸੀ ਲੈ ਰਿਓ ਤਰਸ ਕੇ ਆਣੀ ਕਰਿਆ ਤੁਹਾਡਾ ਮਾਸ ਨੋਚ ਬੱਚਿਓ ਇਲਾਣੇ ਲੈ ਜਾਣਾ ਅਸਮਾਨਾ ਐਨੇ ਚਿਹਰੀ ਚੁਲਾਈ ਜਾਲਮੋ ਸਿੱਖੀ ਦੀਆਂ ਨਿਸ਼ਾਨਾ ਲੰਘ ਕਾਦਾ ਪੇਤੀ ਪੇਤੀ ਲੰਘਣੀਆਂ ਲੰਕਾ ਕਾਉਨ ਨੂੰ ਵਰਿਆ ਠੇਡਣ ਦੀਆਂ ਮਰਾਸੀ ਯੁਮਰਾਸੀ ਲੈ ਰਿਓ ਤਰਸ ਕੇ ਹੋਣੀ ਕਰਿਆ ਠੇਡਣ ਦੀਆਂ ਮਰਾਸੀ ਯੁਮਰਾਸੀ ਲੈ ਰਿਓ ਤਰਸ ਕੇ ਹੋਣੀ ਕਰਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ